ਦੋਸਤੋ ਬਾਜਮਤੀ 1509 ਦੇ 1692 ਦਾ ਰੇਟ ਇਹਨਾਂ ਦਿਨਾਂ ਦੇ ਵਿੱਚ ਥੋੜਾ ਜਿਹਾ ਡਾਊਨ ਹੋਇਆ ਹੈ ਜੇ ਆਪਾਂ ਪਿਛਲੇ ਇੱਕ ਹਫ਼ਤੇ ਦੇ ਨਾਲ ਕੰਪੇਅਰ ਕਰਦੇ ਹਾਂ ਤਾਂ ਲਗਭਗ 2 ਤੋਂ 300 ਰੁਪਏ ਦਾ ਫਰਕ ਜਿਹੜਾ ਇੱਕ ਕੁਆਂਟਲ ਦੇ ਪਿਛੇ ਆਪਾਂ ਨੂੰ ਵੇਖਣ ਨੂੰ ਮਿਲੀ ਜਾਂਦਾ ਹੈ ਸੋ ਇਹਦੇ ਪਿੱਛੇ ਕਾਰਨ ਕੀ ਹੈ ਕਿਉਂਕਿ ਬਹੁਤ ਸਾਰੇ ਜ਼ਿਮੀਂਦਾਰਾਂ ਦੇ ਮਨ ਦੇ ਵਿੱਚ ਇਹ ਸਵਾਲ ਚੱਲੀ ਜਾਂਦੇ ਨੇ ਕਿ ਰੇਟ ਹੋਰ ਨਾ ਡਿੱਗ ਜਾਵੇ ਅਸੀਂ ਵੱਢ ਕੇ ਲੈ ਜਾਈਏ ਜਾਂ ਫਿਰ ਰੇਟ ਵੱਧ ਜਾਵੇ ਪਹਿਲਾਂ ਵਰਗਾ ਰੇਟ ਹੋ ਜਾਵੇ ਆਪਾਂ ਥੋੜੇ ਦਿਨ ਰੁਕ ਜਾਈਏ ਨਾ ਵੱਢੀਏ ਇਹ ਜਿਹੜੀ ਕਨਫਿਊਜ਼ਨ ਹੈ ਇਹਨੂੰ ਇਸ ਵੀਡੀਓ ਦੇ ਵਿੱਚ ਆਪਾਂ ਕਲੀਅਰ ਕਰਨ ਦੀ ਕੋਸ਼ਿਸ਼ ਕਰਦੇ ਆਂ ਕਿ ਰੇਟ ਕਿਉਂ ਕੱਡੇ ਨੇ ਔਰ ਕਿਦੋਂ ਕਿਦਗ ਵੱਧ ਸਕਦੇ ਨੇ ਆਪਾਂ ਨੂੰ ਰੱਖਣੀ ਚਾਹੀਦੀ ਏ ਜਾਂ ਵੜ ਲੈਣੀ ਚਾਹੀਦੀ ਏ ਲਗਭਗ ਇਹਨਾਂ ਚੀਜ਼ਾਂ ਦੇ ਉੱਤੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਦੇ ਆਂ ਸੋ ਸਭ ਤੋਂ ਪਹਿਲੇ ਨੰਬਰ ਤੇ ਜਿਹੜੇ ਰੇਟ ਕੱਡੇ ਨੇ ਇਹ ਕੋਈ ਬਹੁਤ ਵੱਡੀ ਖਬਰ ਨਹੀਂ ਹੈ ਮਾਰਕੀਟ ਦੇ ਵਿੱਚ ਜਿਹਦੇ ਕਾਰਨ ਕੱਡੇ ਨੇ ਇਹ ਸਿਰਫ ਸਪਲਾਈ ਜ਼ਿਆਦੀ ਹੋਣ ਦੇ ਕਰਕੇ ਹੀ ਕੱਡੇ ਨੇ ਜਿਨ੍ਹਾਂ ਨੇ ਮਟਰ ਲਾਉਣੇ ਆ ਆਲੂ ਲਾਉਣੇ ਆ ਉਹਨਾਂ ਨੇ ਲਗਭਗ ਬਹੁਤ ਵੱਡੇ ਪੱਧਰ ਤੇ ਏਰੀਆ ਵਧਿਆ ਹੈ ਪਿਛਲੇ ਸੋਮਵਾਰ ਐਤਵਾਰ ਦੀ ਸੋਮਵਾਰ ਦੀ ਜੇ ਆਪਾਂ ਗੱਲ ਕਰਦੇ ਆ ਤਾਂ ਬਹੁਤ ਜ਼ਿਆਦੀਆਂ ਮੰਡੀਆਂ ਦੇ ਵਿੱਚ ਜਿਹੜੇ ਜਾਮ ਲੱਗੇ ਨੇ ਕਿਉਂਕਿ ਬਹੁਤ ਜ਼ਿਆਦਾ ਲੋਕਾਂ ਨੇ ਇੱਕੇ ਦਮ ਜੜੇ ਬਾਸਮਤੀ ਵਢੀਏ ਤਾਂ ਉਹਦੇ ਕਰਕੇ ਰੇਟ ਜਿਹੜੇ ਥੋੜੇ ਜਿਹਾ ਆਪਾਂ ਨੂੰ ਡਾਊਨ ਵੇਖਣ ਨੂੰ ਇਹਨਾਂ ਦਿਨਾਂ ਦੇ ਵਿੱਚ ਮਿਲ ਹੀ ਜਾਂਦੇ ਨੇ ਕੋਈ ਬਹੁਤ ਬੁਰੀ ਖਬਰ ਨਹੀਂ ਹੈ ਮਾਰਕੀਟ ਬਿਲਕੁਲ ਸਟੇਬਲ ਹੈ ਲਗਭਗ ਔਰ ਇਹ ਜਿਹੜੀ ਸਪਲਾਈ ਜ਼ਿਆਦੀ ਹੋਣ ਦੇ ਕਰਕੇ ਹੀ ਰੇਟ ਘਟੇ ਨੇ ਆਉਣ ਵਾਲੇ ਥੋੜੇ ਕੁਦਨਾਂ ਦੇ ਵਿੱਚ ਵਿੱਚ ਸਟੇਬਲ ਜਾਂ ਫਿਰ ਇੱਥੇ ਹੀ ਰੇਟ ਜਿਹੜੇ ਆਪਾਂ ਨੂੰ ਵੇਖਣ ਨੂੰ ਮਿਲ ਸਕਦੇ ਨੇ ਜਿੱਥੋਂ ਡੱਗ ਗੱਲ ਆਉਂਦੀ ਏ ਕਿ ਆਪਾਂ ਇਹਨੂੰ ਸਟੋਰ ਕਰ ਲਈਏ ਜਾਂ ਹਾਲੇ ਵਢੀਏ ਨਾ ਤਾਂ ਵੱਢਣ ਤੋਂ ਰੁਕਣਾ ਕੋਈ ਬਹੁਤੀ ਵਧੀਆ ਗੱਲ ਨਹੀਂ ਹੈ ਤੁਸੀਂ ਵੱਢਣ ਤੋਂ ਤਾਂ ਰੁਕੋ ਉਹਨੂੰ ਬਹੁਤਾ ਜ਼ਿਆਦਾ ਤਾਂ ਹੀ ਸਕਾਓ ਜੇਕਰ ਤੁਸੀਂ ਉਹਨੂੰ ਘਰੇ ਰੱਖਣਾ ਹੈ ਜੇ ਤੁਸੀਂ ਵੱਢ ਕੀ ਉਹਨੂੰ ਸਟੋਰ ਕਰਨਾ ਹੈ ਕੋਈ 2 ਮਹੀਨੇ ਜਾਂ ਮਹੀਨਾ ਰੁਕਣਾ ਹੈ ਉਹਨੂੰ ਤਾਂ ਫਿਰ ਤੁਸੀਂ ਰੁਕ ਜਾਓ ਉਹਨੂੰ ਸੁਕਾ ਕੇ ਵੜਾ ਸਕਦੇ ਜੀ ਪਰ ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਥੋੜੇ ਜੇ ਰੇਟ ਹੋਰ ਵਧੀਆ ਆ ਜਾਣ ਤੇ ਇਹਨੂੰ ਅਸੀਂ ਸੁਕਾ ਲਈਏ ਜ਼ਮੀਨ ਦੇ ਵਿੱਚ ਤੇ ਲਗਭਗ ਆਪਾਂ ਲੈ ਜਾਣੇ ਆ ਜਿਨ੍ਹਾਂ ਦੀਆਂ ਪੱਕੀਆਂ ਨਹੀਂ ਤਾਂ ਉਹ ਕੋਈ ਬਹੁਤੀ ਵਧੀਆ ਗੱਲ ਨਹੀਂ ਹੈ ਕਿਉਂਕਿ ਇਹ ਬਾਸਮਤੀ ਜਿਹੜੀ ਹੈ ਇਹਨੂੰ ਤੁਸੀਂ ਬਹੁਤਾ ਜ਼ਿਆਦਾ ਸੁਕਾ ਕੇ ਖੜੋਗੇ ਮੰਡੀ ਦੇ ਵਿੱਚ ਤਾਂ ਇਹਦਾ ਰੇਟ ਤੁਹਾਨੂੰ ਘੱਟ ਵੇਖਣ ਨੂੰ ਮਿਲੇਗਾ ਕਿਉਂਕਿ ਉਹਨਾਂ ਨੇ ਸਟੀਮ ਹੀਟ ਦੇ ਕੇ ਇਹਨੂੰ ਪਕਾਉਣਾ ਹੁੰਦਾ ਹੈ ਆਪਣੇ ਹਿਸਾਬ ਦੇ ਨਾਲ ਜਿਹੜੇ ਵਪਾਰੀ ਨੇ ਤੇ ਜੇ ਤੁਸੀਂ ਬਹੁਤ ਜ਼ਿਆਦਾ ਇਹਨੂੰ ਸੁਕਾ ਕੇ ਖੜਦਿਓ ਤਾਂ ਫਿਰ ਇੱਕ ਪਰਫੈਕਟ ਜਿਹੜੇ ਚੌਲ ਨੇ ਇਹਦੇ ਵਿੱਚੋਂ ਨਹੀਂ ਨਿਕਲਦੇ ਇਹਦੇ ਕਰਕੇ ਆਪਾਂ ਨੂੰ ਮੰਦੇ ਰੇਟ ਵੇਖਣ ਨੂੰ ਮਿਲਦੇ ਨੇ ਮੰਡੀਆਂ ਦੇ ਵਿੱਚ ਆ ਸੋ ਇਹ ਰੇਟ ਕੋਈ ਬਹੁਤ ਜ਼ਿਆਦਾ ਹੋਰ ਨਹੀਂ ਘਟਣ ਵਾਲੇ ਔਰ ਨਾ ਹੀ ਕੋਈ ਬਹੁਤ ਜ਼ਿਆਦਾ ਉਛਾਲ ਆਉਣ ਵਾਲਾ ਇਹ ਲਗਭਗ ਸਥਿਰ ਹੀ ਰਹਿਣ ਦੀ ਸੰਭਾਵਨਾ ਹੈ ਜਦੋਂ ਤੁਸੀਂ ਮੰਡੀਆਂ ਦੇ ਵਿੱਚ ਸਪਲਾਈ ਜਿਆਦਾ ਕਰਦੇ ਹੋਗੇ ਤਾਂ ਸੁਭਾਵਿਕ ਹੈ ਕਿ ਦੋ 300 ਰੁਪਏ ਰੇਟ ਜਿਹੜਾ ਡਾਊਨ ਹੋ ਜਾਊਗਾ ਜਦੋਂ ਸਪਲਾਈ ਘਟ ਜਾਊਗੀ ਤਾਂ ਇਹ ਰੇਟ ਜਿਹੜੇ ਆ ਫਿਰ ਤੋਂ ਪਿਛਲੇ ਰੇਡਾਂ ਦੇ ਮੁਕਾਬਲੇ ਹੀ ਚਲੇ ਜਾਣਗੇ। ਤੋਂ ਇਸ ਵੀਡੀਓ ਦੇ ਵਿੱਚ ਅਸੀਂ ਜਾਣਕਾਰੀ ਤੁਹਾਡੇ ਨਾਲ ਆਪਾਂ ਸਾਂਝੀ ਕਰਨੀ ਸੀ। ਹੋਰ ਵੇਖਣ ਤੋਂ ਬਾਅਦ ਦੇ ਵਿੱਚ ਪੈਣਾ ਭਰਾਵਾਂ ਦੇ ਨਾਲ ਸ਼ੇਅਰ ਕਰਨਾ ਅੱਗੇ ਤੋਂ ਅੱਗੇ ਵੇਖਣ ਲਈ ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।